ਅਧਿਆਪਕ ਸੀਗਾ, ਅਸੀਂ ਯੋਗਤਾ ਅਸੀਂ ਅਧਿਆਪਕ ਬਣਨ ਦੀ ਰੱਖਦੇ ਹਾਂ ਤੇ ਸਾਨੂੰ ਮਜਬੂਰ ਹੋ ਕੇ ਪੀਅਨ ਦੀ ਪੋਸਟ ਲਈ ਅਪਲਾਈ ਕਰਕੇ ਇੰਟਰਵਿਊਆਂ ਦੇਣੀਆਂ ਪੈ ਰਹੀਆਂ ਨੇ।
ਇੱਥੇ ਕੋਈ 3700 ਦੇ ਕਰੀਬ ਉਮੀਦਵਾਰਾਂ ਨੇ ਅਪਲਾਈ ਕੀਤਾ ਗਾ ਤੇ 8 ਪੋਸਟਾਂ ਪੀਅਨ ਦੀਆਂ। ਬੇਰੁਜ਼ਗਾਰੀ ਚੱਕਣ ਦੀ ਥਾਂ ਤੇ ਤੁਸੀਂ ਦੇਖ ਰਹੇ ਹੋ ਵੀ ਪੀਅਨ ਦੀ ਪੋਸਟ ਵਾਸਤੇ 8 ਪੀਅਨ ਦੀਆਂ ਪੋਸਟਾਂ ਆਈਆਂ। ਐਡੀ ਐਡੀ ਕੁਆਲੀਫਿਕੇਸ਼ਨ ਚੱਕੀ ਫਿਰਦੇ ਆ ਲੋਕ, MA B.Ed ਤੁਰੇ ਫਿਰਦੇ ਆ।
ਸਾਨੂੰ ਮਜਬੂਰਨ ਪੀਅਨ ਦੀ ਭਰਤੀ ਦੇਖਣੀ ਪੈ ਰਹੀ ਹੈ ਤਾਂ ਕਿ ਅਸੀਂ ਵੀ ਅੱਗੇ ਵੱਧ ਸਕੀਏ, ਅੱਗੇ ਕੁਝ ਕਰ ਸਕੀਏ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Unlimited Gyan। Punjab ਦੇ ਵਿੱਚ ਇਸ ਸਮੇਂ ਨੌਜਵਾਨਾਂ ਦੇ ਵਿੱਚ ਜੋ ਵਿਦੇਸ਼ਾਂ ਨੂੰ ਜਾਣ ਦੀ ਦੌੜ ਮਚੀ ਹੋਈ ਹੈ, ਉਸ ਦੇ ਪਿੱਛੇ ਦਾ ਇੱਕ ਕਾਰਨ ਇਹ ਵੀ ਹੈ ਕਿ ਜੋ ਸਰਕਾਰਾਂ ਵੱਲੋਂ ਰੁਜ਼ਗਾਰ ਮੁਹੱਈਆ ਨਹੀਂ ਕਰਵਾਏ ਜਾ ਰਹੇ ਜਾਂ ਫਿਰ ਸਿਸਟਮ ਫੇਲੀਅਰ ਵੀ ਕਹਿ ਸਕਦੇ ਹੋ, ਕਿਉਂਕਿ ਇੱਕ ਅਜਿਹੀ ਖਬਰ ਸਾਹਮਣੇ ਆਈ ਹੈ ਜਿਸ ਨੇ ਪੂਰੇ punjab ਦੇ ਨਾਲ ਨਾਲ ਪੂਰੀ ਦੁਨੀਆ ਦੇ ਵਿੱਚ ਵਸਦੇ ਹੋਏ ਪੰਜਾਬੀਆਂ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਖਬਰ ਮਾਨਸਾ ਦੀ ਹੈ, ਜਿੱਥੇ ਕਿ ਪੀਅਨ ਦੀਆਂ ਜੋ ਸਫਾਈ ਕਰਮਚਾਰੀ ਹੈ ਉਸ ਦੀਆਂ 8 ਪੋਸਟਾਂ ਨਿਕਲੀਆਂ ਸਨ ਅਤੇ ਉਹਨਾਂ 8 ਪੋਸਟਾਂ ਦੇ ਲਈ 4000 ਨੌਜਵਾਨਾਂ ਨੇ ਅਪਲਾਈ ਕੀਤਾ। 4000 ਨੌਜਵਾਨ ਪਹੁੰਚੇ ਇਸ ਨੌਕਰੀ ਦੇ ਵਾਸਤੇ ਤੇ ਉਸ ਤੋਂ ਵੀ ਵੱਡੀ ਹੈਰਾਨੀ ਦੀ ਗੱਲ ਇਹ ਹੈ ਕਿ ਇਹਨਾਂ 4000 ਨੌਜਵਾਨਾਂ ਦੇ ਵਿੱਚੋਂ ਵਧੇਰੇ ਉੱਚੀ ਸਿੱਖਿਆ ਪ੍ਰਾਪਤ ਨੌਜਵਾਨ ਸਨ, ਜਿਨ੍ਹਾਂ ਦੇ ਵਿੱਚੋਂ ਕਈ MA B.Ed ਤੱਕ ਦੀਆਂ ਡਿਗਰੀਆਂ ਵਾਲੇ ਨੌਜਵਾਨ ਸਨ, ਜੋ ਕਿ ਆਪਣੇ ਆਪ ਦੇ ਵਿੱਚ ਨਮੋਸ਼ੀ ਦੀ ਗੱਲ ਹੈ ਕਿ ਇੱਕ ਪੀਅਨ ਦੇ ਲਈ MA B.Ed, ਜੋ ਕਿ ਇੱਕ ਸਿੱਖਿਅਕ ਦੀ ਡਿਗਰੀ ਹੁੰਦੀ ਹੈ, ਇੱਕ ਅਧਿਆਪਕ ਦੇ ਲਈ ਕੀਤੀ ਜਾਂਦੀ ਹੈ B.Ed, ਉਹ ਜੋ ਪੜ੍ਹਾਈ ਕਰਨ ਵਾਲੇ ਸਟੂਡੈਂਟ ਹਨ, ਵਿਦਿਆਰਥੀ ਹਨ, ਉਹ ਵੀ ਪੀਅਨ ਦੀ ਪੋਸਟ ਦੇ ਲਈ ਪਹੁੰਚੇ ਹਨ। ਇਸ ਦੇ ਪਿੱਛੇ ਦਾ ਕੀ ਕਾਰਨ ਹੈ ਤੇ ਨੌਜਵਾਨ ਇਸ ਦੇ ਬਾਰੇ ਕੀ ਸੋਚਦੇ ਨੇ, ਆਓ ਗੱਲਬਾਤ ਕਰਦੇ ਹਾਂ। ਤੁਹਾਨੂੰ ਇਸ ਦੇ ਪਿੱਛੇ ਕੀ ਕਮੀ ਲੱਗਦੀ ਹੈ, ਕੌਣ ਜ਼ਿੰਮੇਵਾਰ ਲੱਗਦਾ ਹੈ ਅਜਿਹੇ ਹਾਲਾਤਾਂ ਦੇ ਪਿੱਛੇ, ਜ਼ਰੂਰ ਕਮੈਂਟ ਕਰਨਾ। ਆਓ ਦੇਖਦੇ ਹਾਂ ਨੌਜਵਾਨਾਂ ਦੇ ਇਸ ਬਾਰੇ ਕੀ ਕਹਿਣਾ ਹੈ। ਕੀ ਕਰਦੇ ਹੋ, ਪੜ੍ਹਦੇ ਹੋ ਵੀਰੇ ਤੁਸੀਂ?
ਹੈਂ ਜੀ?
ਪੜ੍ਹਦੇ ਹੋ ਤੁਸੀਂ? ਕੀ ਕੰਮ ਕਰ?
ਹਾਂ ਜੀ, ਉਹ ਪੜ੍ਹਦਾ ਜੀ ਯੂਨੀਵਰਸਿਟੀ।
Punjab ਦੇ ਵਿੱਚ ਨਾ 8 ਪੀਅਨ ਦੀਆਂ ਪੋਸਟਾਂ ਨਿਕਲੀਆਂ, ਜਿਹਦੇ ਵਾਸਤੇ MA B.Ed ਵਾਲੇ 4000 ਨੌਜਵਾਨ ਪਹੁੰਚੇ ਨੇ।
ਹਾਂ। ਹੂੰ।
ਵੀ ਅਜਿਹੇ ਹਾਲਾਤਾਂ ਪਿੱਛੇ ਤੁਹਾਨੂੰ ਕੀ ਲੱਗਦਾ ਕਮੀ ਹੈ?
ਅੱਛਾ, ਬਾਹਰੋਂ ਹੀ ਆਇਆ ਵੀਰੇ ਮੈਂ। ਇੱਥੇ ਗੇੜਾ ਕੱਢਣ ਆਇਆ।
ਅੱਛਾ, ਬਾਹਰੋਂ। ਇਹ ਵੀ ਕਿਤੇ ਨਾ ਕਿਤੇ ਇਹੀ ਕਮੀ ਆ ਵੀ ਇੱਧਰ ਰੁਜ਼ਗਾਰ ਨਹੀਂ ਹੈਗਾ ਬਾਹਰ ਜਾਣ ਦਾ ਵੀ, ਤਾਂ ਹੀ ਨੌਜਵਾਨੀ ਜਾ ਰਹੀ ਹੈ ਨਾ।
ਹਾਂ। ਹਾਂ, ਹੈ ਨਹੀਂ, ਘੱਟ ਆ। ਹੂੰ। ਹੂੰ।
ਤੁਹਾਡੇ ਵੀ ਇਹੀ ਸੋਚ ਹੋਣੀ ਆ ਉਦੋਂ ਜਦੋਂ ਗਏ ਹੋਵੋਗੇ, ਰੁਜ਼ਗਾਰ ਨਹੀਂ ਮਿਲਿਆ ਇੱਥੇ।
ਹੂੰ, ਹਾਂ ਹਾਂ ਵੀਰੇ।
ਸਤਿ ਸ਼੍ਰੀ ਅਕਾਲ ਜੀ, ਕੀ ਕਰਦੇ ਹੋ, ਪੜ੍ਹਦੇ ਹੋ ਵੀਰੇ ਤੁਸੀਂ?
ਹਾਂਜੀ।
ਤੁਸੀਂ ਕਿਹੜੀ ਕਲਾਸ 'ਚ?
ਹਾਂਜੀ ਬਾਈ। ਪੀਟੀ ਕਰ ਰਹੇ ਹਾਂ ਬਾਈ।
ਕੀ ਕਰਦੇ?
PT PT PT.
PTA। ਤੁਸੀਂ ਜੀ?
ਪੀਟੀ ਕਰਕੇ ਹਟਿਆ ਬਾਈ ਮੈਂ।
ਪੀਟੀ ਕਰ ਰਹੇ। ਤੁਸੀਂ ਵੀ?
ਮੈਂ ਵੀ ਪੀਟੀਓ ਕਰ ਰਿਹਾ ਜੀ।
ਕਿਵੇਂ, ਮਤਲਬ ਅੱਗੇ ਕੀ ਸੋਚਿਆ ਫਿਊਚਰ, ਸਟੱਡੀ ਤੋਂ ਬਾਅਦ ਕੀ ਕਰਨਾ?
ਫਿਊਚਰ ਹੁਣ ਸਟੱਡੀ ਤੋਂ ਬਾਅਦ ਆਪਾਂ ਨੇ ਆਸਟ੍ਰੇਲੀਆ ਦਾ ਲਾਇਆ ਹਿਸਾਬ ਕਿਤਾਬ, ਉੱਧਰ ਜਾਵਾਂਗੇ।
ਠੀਕ ਹੈ। ਵੀ ਇੱਧਰ ਕਿਵੇਂ ਹੈ ਨਹੀਂ ਰੁਜ਼ਗਾਰ?
ਉੱਧਰ ਕਰਾਂਗੇ ਜੋ ਕਰਨਾ। ਨਹੀਂ ਜੀ, ਅੱਜ ਕੱਲ੍ਹ ਤਾਂ ਇੱਥੇ ਤਾਂ ਬਹੁਤ ਔਖਾ ਏ।
ਤੁਹਾਨੂੰ ਕਿਵੇਂ ਲੱਗਦਾ ਜੀ ਇੱਧਰ ਰੁਜ਼ਗਾਰ ਦੇ ਹਾਲਾਤ?
ਇੱਥੇ ਤਾਂ ਹੈਗਾ ਹੀ ਨਹੀਂ ਭਰਾ, ਇੱਥੇ ਕਿੱਥੇ ਆ?
ਹਾਂਜੀ।
ਦਿਹਾੜੀ ਵਾਲੇ ਕੰਮ ਨੇ ਇੱਧਰ ਤਾਂ।
ਫਿਰ ਬਾਹਰ ਕਿਵੇਂ ਜਾਣਾ, ਇੱਥੇ ਉਹ ਹੁੰਦਾ ਤਾਂ।
ਮਾਨਸਾ ਦੀ ਖਬਰ ਅੱਜ ਤੇ 8 ਨਾ ਪੀਅਨ ਦੀਆਂ ਪੋਸਟਾਂ ਨਿਕਲੀਆਂ ਸੀਗੀਆਂ, ਉਹਦੇ ਲਈ 4000 ਨੌਜਵਾਨ ਪਹੁੰਚੇ, ਜਿਨ੍ਹਾਂ ਚੋਂ MA B.Ed ਵਾਲੇ ਸੀਗੇ ਕਾਫੀ।
ਨਹੀਂ ਭਾਈ, ਨਹੀਂ ਤਾਂ ਕੰਮ ਤਾਂ ਨਹੀਂ ਚੱਲਣਾ ਭਰਾ।
ਉਹ ਇਹ ਤਾਂ ਫਿਰ ਉਹ ਵਾਲੀ ਗੱਲ ਹੈ ਨਾ ਕਿ ਜਿਵੇਂ ਪੋਸਟਾਂ ਘੱਟ ਨੇ
ਮੇਰਾ
ਹਾਂ
ਬੰਦੇ, ਜਿਵੇਂ ਮੰਨ ਲਓ ਤੁਸੀਂ ਨਾ ਦੋ ਪੋਸਟਾਂ ਨਿਕਲੀਆਂ, 2 ਲੱਖ ਬੰਦੇ ਨੇ ਫਾਰਮ ਭਰੇ ਨੇ, ਹੁਣ ਕਿਹਦੇ ਹੱਥ ਪੱਲੇ ਆਏਗਾ?
ਹਾਂ ਹਾਂ
ਬਾਹਰ ਜਾਣਾ ਹੀ ਪਏਗਾ ਬੰਦੇ ਨੂੰ ਕਿਤੇ ਨਾ। ਜੇ ਇੱਥੇ ਹੀ ਦਿਹਾੜੀਆਂ ਕਰਨੀਆਂ, ਇੱਥੇ ਮੁੱਲ ਨਹੀਂ ਪੈਂਦਾ।
ਹੂੰ।
ਜੇ ਬਾਹਰ ਜਾ ਕੇ ਬੰਦਾ ਦਿਹਾੜੀਆਂ ਕਰੇ, ਘੱਟੋ ਘੱਟ ਮੁੱਲ ਤਾਂ ਪੈਂਦਾ ਹੈ ਨਾ। ਜੇ ਇੱਥੇ ਦਿਹਾੜੀਆਂ ਕਰੇ ਬੰਦਾ, 600 ਰੁਪਏ ਦਿਨ ਦਾ ਨਹੀਂ ਕਮਾ ਪਾਏਗਾ, 600 ਨਾਲ ਘਰ ਚੱਲ ਜਾਏਗਾ?
ਉੱਥੇ
ਪਰ ਕੀ ਲੱਗਦਾ ਵੀ ਜੇ ਬਾਹਰੇ ਜਾਣ ਲੱਗੇ punjabi ਤਾਂ ਪਿੱਛੇ ਹੁਣ punjab ਕੌਣ ਸਾਂਭੂ ਫਿਰ?
ਦੇਖੋ ਦੇਖੋ, ਇਹ ਤਾਂ ਹੈ punjab ਪਿੱਛੇ ਹੋ ਜਾਏਗਾ, ਪਰ ਇਹ ਵੀ ਤਾਂ ਸੋਚੋ ਕਿ ਜਦੋਂ ਨੌਕਰੀਆਂ ਹੈ ਹੀ ਨਹੀਂ, ਬੰਦਾ ਕਿੰਨੇ ਕੁ ਧੰਦਾ ਕਰ ਲੇਗਾ?
ਹੂੰ।
ਤੁਸੀਂ ਆਪ ਹੀ ਸੋਚੋ, ਐਜ਼ ਅ ਬਿਜ਼ਨਸਮੈਨ ਪਰਸਪੈਕਟਿਵ ਨਾਲ ਸੋਚੋ ਕਿ ਜੇ 100 ਬੰਦਿਆਂ ਨੇ KFC ਦੀ ਫਰੈਂਚਾਈਜ਼ ਖੋਲ੍ਹੀ ਇੱਕ ਥਾਵੇਂ, ਕੋਈ ਚੱਲੇਗੀ?
ਫਿਰ ਉਹ ਐਵੇਂ ਨਹੀਂ ਨਾ ਕਰੋ।
ਨਹੀਂ ਚੱਲੇਗੀ ਨਾ। ਉਹੀ ਬੰਦਾ ਫਿਰ ਉਹੀ ਪਰਸਪੈਕਟਿਵ ਨਾਲ ਬੰਦਾ ਬਾਹਰ ਜਾਂਦਾ।
ਫਿਰ ਉੱਥੇ ਐਵੇਂ ਹੁੰਦਾ ਨਾ ਵੀ ਜ਼ਰੂਰੀ ਨਹੀਂ ਵੀ ਹੈ ਨਾ ਬਾਹਰ ਜਾ ਕੇ ਉੱਥੇ ਪੱਕਾ ਹੀ ਸੈਟਲ ਹੋ ਜਾਓ, ਆਪਣਾ PR ਲੈ ਕੇ ਆਪਣਾ ਇੱਥੇ ਆਪਣਾ ਪੈਸਾ ਭੇਜੋ, ਇੱਥੇ ਆਪਣਾ ਬਿਜ਼ਨਸ ਸੈੱਟ ਕਰੋ, ਫਿਰ ਵਾਪਸ ਆਓ।
ਤੁਸੀਂ ਕੀ? ਹੂੰ।
ਉਵੇਂ ਗੱਲ ਬਣਦੀ ਆ।
ਕੋਈ 5 ਸਾਲ ਲਈ, 10 ਸਾਲ ਲਈ ਵੀ ਕੰਮ ਕਰਕੇ ਵਾਪਸ ਆ ਜਾਓ, ਤੁਹਾਡੇ ਕਹਿਣ ਦਾ ਮਤਲਬ ਇਹੀ ਹੈ।
ਹਾਂਜੀ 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 ਹਾਂਜੀ, ਇਹ ਹੈ ਜੀ।
ਠੀਕ ਹੈ। ਤੁਹਾਡੇ ਕੀ ਵਿਚਾਰ ਨੇ ਵੀਰ ਦੇ ਗੱਲਾਂ ਨੂੰ?
ਮੇਰਾ ਤਾਂ ਵੀਰੇ ਵਿਚਾਰ ਪਰਸਪੈਕਟਿਵ ਅੱਡ ਹੈ ਬਹੁਤ ਜ਼ਿਆਦਾ। ਜਿਵੇਂ ਬੰਦੇ ਨੂੰ ਘੱਟੋ ਘੱਟ ਇੰਨਾ ਕੁ ਪੈਸਾ ਅਕਾਊਂਟ 'ਚ ਸੇਵ ਕਰਨਾ ਚਾਹੀਦਾ ਕਿ ਇੱਥੇ ਆ ਕੇ ਵੀ ਘੱਟੋ ਘੱਟ ਕਰੋੜ ਤੱਕ ਦਾ ਤਾਂ ਕੋਈ ਬੰਦਾ ਕੰਮ ਤੋਰ ਲੇ। ਉਹ ਤੋਂ ਬਾਅਦ ਵੀ ਬੰਦੇ ਕੋਲ ਇੰਨੀ ਸੇਵਿੰਗ ਹੋਵੇ ਕਿ ਉਹ 5-7 ਸਾਲ ਉਹਨੂੰ ਰਨ ਕਰ ਸਕੇ, ਕਿਉਂਕਿ ਜੇ ਇਸ ਚੀਜ਼ ਨਾਲ ਆਪਾਂ ਤੁਰੇ ਰਵਾਂਗੇ, ਉਹਦੇ ਨਾਲ ਜੁੜੇ ਰਵਾਂਗੇ, ਫਿਰ ਹੀ ਤਾਂ ਬੰਦਾ ਅੱਗੇ ਫੋਲੋ ਹੁੰਦਾ, ਅੱਗੇ ਵੱਧਦਾ ਗਾ।
ਹੂੰ
ਹੁਣ ਜਿਵੇਂ ਤੁਸੀਂ ਫਰੈਂਚਾਈਜ਼ ਖੋਲ੍ਹ ਲਈ, ਇੱਕ ਦਿਨ ਲਾ ਲਈ, ਉਹਦੇ ਨਾਲ ਫਿਰ ਕੀ ਹੋਏਗਾ? ਘੱਟੋ ਘੱਟ 4-5 ਸਾਲ ਤੱਕ ਕਿਸੇ ਕੰਮ ਨੂੰ ਵੀ ਦੇਣੇ ਪੈਣੇ ਨੇ।
ਹੂੰ, ਦੇਣੇ ਪੈਂਦੇ ਨੇ।
ਫਿਰ ਉਹੀ ਤਾਂ ਗੱਲ ਹੈ, ਜਿਵੇਂ ਹੁਣ ਤੁਸੀਂ ਵੀ ਆਪਣਾ ਚੈਨਲ ਯੂਜ਼ ਕੀਤਾ, ਘੱਟੋ ਘੱਟ 4-5 ਸਾਲ ਤਾਂ ਤੁਹਾਨੂੰ ਹੋ ਗਏ ਇਸ ਫੀਲਡ 'ਚ, ਹੈ ਨਾ, YouTube 'ਚ, ਤੇ ਇਸ ਕਰਕੇ ਉਸ ਚੀਜ਼ ਨਾਲ ਫਰਕ ਪੈਂਦਾ ਬਹੁਤ ਜ਼ਿਆਦਾ।
ਹੂੰ ਹੂੰ। ਕੀ ਲੱਗਦਾ ਪਰ ਬਾਹਰ ਦੇ ਵੀ ਕਹਿੰਦੇ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਹੈਗੇ ਹੁਣ।
ਵੇਖੋ, ਜਿਹਨੇ ਕੰਮ ਕਰਨਾ ਨਾ, ਉਹ ਕੈਨੇਡਾ ਵਿੱਚ ਵੀ ਕਰ ਲੇਗਾ।
ਹੂੰ। ਸਕਿੱਲ ਚਾਹੀਦੇ ਨੇ। ਹੂੰ।
ਜਿਹਨੇ ਨਹੀਂ ਕਰਨਾ ਨਾ, ਉਹਨੇ ਮਾਪਿਓ ਦੇ ਪੈਸੇ ਬਰਬਾਦ ਕਰਨੇ ਨੇ।
ਹੁਣ ਜਿਹਨੂੰ ਕੋਈ ਕੰਮ ਨਹੀਂ ਆਉਂਦਾ ਹੈਗਾ, ਉਹਨੇ ਕਿਆ ਕਰਨਾ? ਜਿਹੜਾ ਬੰਦਾ ਉਰੇ ਸਕਿੱਲ ਸਿੱਖ ਕੇ ਜਾਊਗਾ ਆਪਣੇ, ਕੋਈ ਵੀ ਪਲੰਬਰ ਵਗੈਰਾ ਹੋ ਗਿਆ, ਹੋਰ ਕੋਈ ਵੀ ਲੱਕੜੀ ਦਾ ਕੰਮ, ਉਹਦੇ ਵਾਸਤੇ ਤਾਂ ਕੰਮ ਹੀ ਕੰਮ ਹੈ।
ਹਾਂ, ਕੋਈ ਵੀ ਸਕਿੱਲ ਹੋਵੇ।
ਹੁਣ
ਉਹ ਤਾਂ ਅਰਬ ਕੰਟਰੀਆਂ 'ਚ ਵੀ ਵਧੀਆ ਕਰ ਲੈਂਦਾ।
ਹਾਂਜੀ।
ਕਈ ਮੁੰਡੇ ਡੱਕੇ ਰਹਿੰਦੇ ਨੇ ਦਾਰੂ ਨਾਲ, ਕਈ ਬੰਦੇ, ਹੁਣ ਮੈਂ ਕਹਿ ਰਿਹਾ, ਕਈ ਡੱਕੇ
ਹੂੰ। ਇਹ ਤੁਸੀਂ ਟੇਢਾ ਬਾਈ ਵੱਲ ਨੂੰ ਦੇਖਦੇ ਹੋ।
ਨਹੀਂ ਨਹੀਂ ਬਾਈ, ਨਹੀਂ ਉਹ ਨਹੀਂ ਨਹੀਂ, ਹੁਣ ਗੱਲ ਕਹਿ ਰਿਹਾ, ਡੱਕੇ ਦਾਰੂ ਨਾਲ ਰਹਿੰਦੇ ਨੇ, ਉੱਥੇ ਜਾ ਕੇ ਸਵਾਹ ਕੰਮ ਹੋਣਾ।
ਇਹ ਗੱਲ ਦੇ ਦਾਰੂ ਦੀ ਟੇਢਾ ਟੇਢਾ ਉੱਧਰ ਨੂੰ ਦੇਖਦੇ ਹੋ। ਧੰਨਵਾਦ। ਕੀ ਸਟੱਡੀ ਕਰਦੇ ਹੋ ਤੁਸੀਂ?
Spoken English.
Spoken English. ਮਤਲਬ ਕੀ ਫਿਊਚਰ ਪਲਾਨ ਕੀ ਨੇ ਇਹ ਤੋਂ ਬਾਅਦ?
ਫੈਸ਼ਨ ਡਿਜ਼ਾਇਨਿੰਗ ਬਣਨਾ।
ਵੀ ਇੱਧਰ ਹੀ ਇੰਡੀਆ 'ਚ ਕਰਨੀ ਹੈ ਕਿ ਬਾਹਰ?
ਹਾਂਜੀ।
ਨਹੀਂ, ਇੱਧਰ ਇੰਡੀਆ 'ਚ ਕਾ ਬਾਹਰ ਜਾ ਕੇ ਕਰਨੀ?
नहीं, इधर ही करनी है।
ਇੱਧਰ ਹੀ ਕਰਨੀ ਆ। ਚਲੋ ਵਧੀਆ ਸੋਚ ਆ ਫਿਰ ਤਾਂ ਤੁਹਾਡੀ।
हाँ जी।
ਕਿੰਨਾ ਮਤਲਬ ਕੀ ਸਟੱਡੀ ਤੋਂ ਬਾਅਦ ਕਰਨ ਲੱਗੇ ਹੋ ਇਹ ਕੋਰਸ?
फैशन डिज़ाइनिंग का कोर्स करना है मैंने, अपैरल का।
ਨਹੀਂ, ਕਰ ਰਹੇ ਹੋ ਕਾ ਕਰਨਾ ਅਜੇ?
नहीं, करना है।
ਹੁਣ ਕੀ ਕਰਦੇ ਹੋ ਤੁਸੀਂ?
ਹੁਣ अभी मैं 11th class 'ਚ ਹੈ।
11th class ਦੇ ਵਿੱਚੋਂ ਕਿਹੜੀ ਸਟਰੀਮ ਰੱਖੀ ਹੋਈ ਹੈ?
ਆਰਟਸ।
ਠੀਕ ਹੈ। ਤੇ ਕਿਵੇਂ ਲੱਗਦਾ ਇੱਧਰ ਜਿਹੜੀ ਆਪਣੇ ਯੂਥ ਬਾਹਰ ਕਿਉਂ ਜਾ ਰਿਹਾ ਜ਼ਿਆਦਾ, ਕੀ ਤੁਹਾਨੂੰ ਲੱਗਦਾ ਉਹਦੇ ਪਿੱਛੇ ਕਾਰਨ?
Because यहाँ पर ना एजुकेशन की कमी है थोड़ी बहुत, और इनइक्वालिटी भी है, इस करके।
ਹਾਂਜੀ। ਹੂੰ। ਠੀਕ। ਇੱਕ ਨਾ ਮਾਨਸਾ ਦੀ ਖਬਰ ਹੈ, ਉੱਥੇ 8 ਪੀਅਨ ਦੀਆਂ ਪੋਸਟਾਂ ਨਿਕਲੀਆਂ ਸੀ ਹਨਾ, ਤੇ ਪਰ ਉਹਦੇ ਲਈ 4000 ਨੌਜਵਾਨ ਪਹੁੰਚੇ ਨੇ ਉਹ 8 ਪੋਸਟਾਂ ਦੇ ਲਈ ਅਪਲਾਈ ਕਰਨ ਦੇ ਲਈ, ਤੇ ਉਹਨਾਂ ਦੇ ਵਿੱਚੋਂ ਜ਼ਿਆਦਾਤਰ ਵੀ ਹਾਈ ਕੁਆਲੀਫਾਈਡ ਨੇ, ਜਿਨ੍ਹਾਂ ਦੇ ਵਿੱਚੋਂ MA B.Ed ਵਗੈਰਾ ਵੀ ਡਿਗਰੀਆਂ ਨੇ ਕਈਆਂ ਕੋਲ।
हाँ जी।
ਕੀ ਲੱਗਦਾ ਇਦਾਂ ਦੇ ਹਾਲਾਤ ਕਿਉਂ ਹੋ ਗਏ punjab ਦੇ?
ये तो नहीं पता मुझे।
ਚਲੋ ਵੈਰੀ ਗੁੱਡ। ਜੀ, ਕੀ ਕਰਦੇ, ਸਟੱਡੀ ਕਰਦੇ ਹੋ ਤੁਸੀਂ?
ਹਾਂਜੀ।
ਕੀ ਨਾਮ ਕੀ ਹੈ ਤੁਹਾਡਾ ਪਹਿਲਾਂ?
ਹਰਮਨਪ੍ਰੀਤ ਵੀਰ।
ਤੁਹਾਡਾ ਜੀ?
ਮਨਿੰਦਰ ਹੈ ਜੀ।
ਠੀਕ ਹੈ। ਕੀ ਸਟੱਡੀ ਕਰਦੇ ਹੋ?
ਅਸੀਂ ਪੜ੍ਹਦੇ ਹਾਂ ਜੀ 12ਵੀਂ 'ਚ, 12ਵੀਂ 'ਚ ਹੈ ਜੀ, ਆਰਟਸ ਜੀ।
ਕਿਹੜੀ ਕਲਾਸ 'ਚ? ਤੁਸੀਂ ਵੀ ਇਕੱਠੇ ਹੀ ਹੋ ਇੱਕੋ ਕਲਾਸ ਦੇ ਵਿੱਚ?
ਹਾਂਜੀ, ਨਾਲ ਹੀ ਜੀ। ਹਾਂਜੀ ਵੀਰ।
ਠੀਕ ਹੈ। ਤੇ ਅੱਗੇ ਕੀ ਫਿਊਚਰ ਪਲਾਨ ਕੀ ਹੈ ਇਹ ਤੋਂ ਬਾਅਦ?
ਬਾਹਰ ਹੀ ਜਾਣਾ ਵੀਰੇ।
ਬਾਹਰ ਜਾਣਾ।
ਬਾਹਰ ਹੀ ਜਾਣਾ ਬਾਈ।
ਕਿੱਥੇ?
ਬਾਈ ਅਮਰੀਕਾ ਜਾਣਾ ਜੀ।
ਕੈਨੇਡਾ ਵੀਰ।
ਕੈਨੇਡਾ।
ਹਾਂਜੀ।
ਕਿਵੇਂ ਮਤਲਬ ਇਹ ਸੋਚ ਤੁਹਾਡੇ ਮਨ 'ਚ ਕਿਉਂ ਆਈ ਆ ਵੀ ਬਾਹਰ ਹੀ ਜਾਣਾ ਹੈਗਾ?
ਹੁਣ ਗਵਰਨਮੈਂਟ ਤੁਹਾਨੂੰ ਪਤਾ ਤਾਂ ਕਿਹੋ ਜਿਹੀ ਹੈ ਜੀ, ਹਾਲਾਤ ਤੁਹਾਨੂੰ ਵੀ ਪਤਾ ਕਿਹੋ ਜਿਹੇ ਬਣਦੇ ਨੇ।
ਇੱਥੇ ਬਾਈ ਕੁਝ ਨਹੀਂ ਹੈਗਾ, ਮਤਲਬ ਕਿ ਇੱਥੇ ਤਾਂ ਬਸ ਬੰਦਾ ਜਾਂ ਨਸ਼ਿਆਂ 'ਚ ਵੜ ਜਾਊਗਾ ਜਾਂ ਇੱਥੇ ਬਰਬਾਦ ਹੋ ਜਾਊਗਾ ਬੰਦਾ, ਨਾ ਉਰੇ ਵੈਲਿਊ ਪੈਂਦੀ ਹੈ ਜੀ।
ਹੁਣ ਸਾਡੇ ਕਈ ਯਾਰ ਦੋਸਤ ਹੈ ਜਿਹਨੇ ਉਹ ਨਸ਼ੇ ਵਿੱਚ ਫਸੇ ਹੋਏ ਆ।
ਸਾਡੇ ਨਾਲ ਦੇ ਯਾਰ
ਅੱਛਾ ਜੀ।
ਖੁਦ ਅਸੀਂ ਇੱਥੇ ਦੇਖ ਲਓ, ਸਾਡੇ ਚੰਡੀਗੜ੍ਹ ਦੇਖ ਲਓ ਜੀ, ਕਹਿੰਦੇ ਆਪਾਂ ਟੌਪ ਦਾ ਸਕੂਲ ਹੈ, ਅਸੀਂ ਉੱਥੇ ਹੀ ਪੜ੍ਹਦੇ ਰਹੇ ਹਾਂ, ਉੱਥੇ ਹੀ
ਦੋਸਤ ਜਿੰਨੇ ਵੀ ਹੈ ਜੀ,
ਹਾਂ,
ਨਸ਼ਾ ਜੀ।
ਸਭ ਤੋਂ
ਅੱਛਾ ਜੀ।
ਹਾਂਜੀ।
ਜ਼ਿਆਦਾ ਨਸ਼ਾ ਜਿਹੜਾ ਜੀ ਚੰਡੀਗੜ੍ਹ ਦੇ ਸਕੂਲਾਂ 'ਚ ਆ, ਸਰਕਾਰੀ ਸਕੂਲਾਂ
ਉੱਥੇ ਦੇ ਸ਼ੁਰੂ ਹੁੰਦਾ ਸਾਰਾ ਕੁਛ।
ਅੱਛਾ ਜੀ।
ਉੱਥੋਂ ਸ਼ੁਰੂ ਹੁੰਦਾ ਜੀ, ਬੱਚੇ ਸਕੂਲਾਂ 'ਚ ਨਸ਼ੇ ਦਾ।
ਮਤਲਬ ਇਹ ਵੀ ਹੁਣ ਸਰਕਾਰ ਵੱਲੋਂ ਵੀ ਜਿਵੇਂ ਜੋਬ ਆਪਰਚੁਨਿਟੀਆਂ ਜੋ ਘੱਟ ਨੇ, ਉਹ ਵੀ ਕਾਰਨ ਆ ਬਾਹਰ ਜਾਣ ਨੂੰ ਬਾਰੇ ਸੋਚਦੇ ਨੇ।
ਕੋਈ ਜੋਬ ਨਹੀਂ ਹੈ ਨਾ ਕੋਈ, ਇੱਕ ਤਾਂ ਨਾ ਕੋਈ ਗੌਰਮੈਂਟ ਜੋਬ ਹੈ ਜੀ।
ਜਰਨਲ ਤੁਹਾਨੂੰ ਪਤਾ, ਜਰਨਲ ਦਾ punjab ਵਾਲਿਆਂ ਨੂੰ ਤਾਂ ਮਿਲਦਾ ਕੁਛ ਨਹੀਂ ਹੈਗਾ ਜੀ।
ਤੁਸੀਂ ਕਲਾਸ ਦੇ ਵਿੱਚ ਕਿੰਨੇ ਸਟੂਡੈਂਟ ਹੋ ਇਸ ਸਮੇਂ?
ਸਿਰਫ ਸਰਦਾਰ ਮੁੰਡੇ ਅਸੀਂ ਦੋ ਆ ਕਲਾਸ 'ਚ।
ਅੱਛਾ, ਤੇ ਬਾਕੀ ਮਤਲਬ ਮੇਰੇ ਕਹਿਣ ਦਾ ਮਤਲਬ ਵੀ ਉਹ 'ਚੋਂ ਕਿੰਨੇ ਪਰਸੈਂਟ ਸਟੂਡੈਂਟ ਨੇ ਜਿਹੜੇ ਬਾਹਰ ਜਾਣ ਬਾਰੇ ਸੋਚਦੇ ਨੇ?
ਚਲੋ ਆਪਾਂ ਜ਼ਿਆਦਾਤਰ ਤਾਂ punjab ਵਾਲੇ ਹੀ ਆ, ਜਿੰਨੇ ਵੀ ਹੈ punjab ਵਾਲੇ ਆ, ਜਿੰਨੇ ਵੀ punjabi ਆ ਆਪਣੇ, ਉਹ
punjab ਸਾਰੀ punjab ਦੇ ਜੀ,
ਉਹ ਬਾਹਰ ਜਾਣ ਬਾਰੇ।
ਸਾਰੇ ਉਹ ਬਾਹਰ ਜਾਣ ਬਾਰੇ ਸੋਚਣ ਦੇ।
ਸਾਰੇ ਬਾਹਰ ਦੇ ਜੀ।
ਇੱਥੇ ਤਾਂ ਬਸ ਕੋਈ ਹੋ ਆ ਜਿਹੜੇ ਕਿਸੇ ਨੂੰ ਜੋਬ ਮਿਲ ਗਈ ਆ ਘਰੋਂ ਤਕੜਾ, ਬਸ ਉਹੀ ਰਹੂਗਾ ਇੱਥੇ ਤਾਂ।
ਹਾਂ, ਵੀ ਜਾਂ ਕੋਈ ਬਿਜ਼ਨਸ ਸੈਟਅਪ ਆ ਜਿਹਦਾ, ਹਨਾ।
ਹਾਂਜੀ,
punjab ਨੂੰ ਫਿਰ ਤਾਂ ਪਿੱਛੇ ਹੀ ਰੱਖਣਾ ਇਹਨਾਂ ਨੇ, ਅੱਗੇ ਕਦੇ ਭੇਜਣਾ ਨਹੀਂ।
ਅੱਜ punjab ਦੀ ਉਹ ਖਬਰ ਹੈ ਕਿ ਮਾਨਸਾ ਦੀ, ਉੱਥੇ 8 ਨਾ ਪੀਅਨ ਦੀਆਂ ਪੋਸਟਾਂ ਨਿਕਲੀਆਂ ਨੇ, ਜਿਹਦੇ ਵਾਸਤੇ 4000 ਨੌਜਵਾਨ ਪਹੁੰਚੇ ਆ। 8 ਪੋਸਟਾਂ ਸੀਗੀਆਂ, 4000 ਨੌਜਵਾਨ ਪਹੁੰਚੇ, ਜਿਨ੍ਹਾਂ ਚੋਂ ਮੋਸਟਲੀ ਹਾਈ ਕੁਆਲੀਫਾਈਡ ਸੀਗੇ, MA B.Ed ਵਾਲੇ ਵੀ ਸੀਗੇ ਵਿੱਚ।
4000 ਬੰਦਾ
ਵੀ ਇਹ ਹਾਲਾਤ ਤੁਹਾਨੂੰ ਕੀ ਲੱਗਦਾ ਕਿਉਂ ਹੋ ਗਏ punjab ਦੇ?
ਉਹੀ ਹੈ ਜੀ।
ਵੀ ਤੁਸੀਂ ਇਹ ਦੇਖ ਲਓ, ਸਾਡੇ punjab ਦੇ ਜਿਹੜੇ IPS officer ਨੇ, ਉਹ punjabi ਨਹੀਂ ਹੈਗੇ, ਨਹੀਂ ਹੈਗੇ ਨਾ।
ਨਹੀਂ ਹੈ।
ਉਹ UP ਹੋ ਗਏ, ਦਿੱਲੀ ਹੋ ਗਏ, ਇਹੋ ਜਿਹੇ ਨੇ। ਉਹ punjab ਵਾਲੇ ਕਿਉਂ ਨਹੀਂ? ਸਾਡੀ ਸਰਕਾਰ ਹੀ ਇਹੋ ਜਿਹੀ।
ਆਪਣੇ punjab 'ਚ ਆ ਕੇ ਉਹ ਆਪਣੇ ਤੇ ਰਾਜ ਕਰ ਰਹੇ ਆ। ਹੁਣ ਆਪਣੇ punjab 'ਚ ਆ ਕੇ ਕੋਈ ਹੋਰ ਰਾਜ ਕਰੂਗਾ, ਆਪਾਂ ਇੱਥੇ ਰਹਿ ਲਾਂਗੇ ਫਿਰ?
ਹਾਂ, ਪਰ ਜੇ ਆਪਾਂ ਇੱਥੇ ਨਹੀਂ ਰਹਾਂਗੇ ਫਿਰ ਤਾਂ ਕਰੂਗਾ ਹੀ। ਇਹ ਵੀ ਆ ਗੱਲ ਦੇ ਦੋ ਪਹਿਲੂ ਨਿਕਲਦੇ ਨੇ।
ਉਹ ਤਾਂ ਹੈ ਹੀ ਆ, ਪਰ ਜਦੋਂ ਹੁਣ ਸਰਕਾਰ ਸਾਨੂੰ ਓਪਰਚੁਨਿਟੀ ਨਹੀਂ ਦੇ ਰਹੀ ਨੌਜਵਾਨੀ ਨੂੰ ਕਿਸੇ ਚੀਜ਼ ਲਈ, ਕੋਈ ਚੀਜ਼ਾਂ ਹੀ ਨਹੀਂ ਬਣਾ ਰਹੀ।
ਪਰ ਇਹ ਵੀ ਹੋ ਸਕਦਾ ਨਾ, ਜੇ ਆਪਾਂ ਹੁਣ ਜਿਵੇਂ ਪੀਟੀ ਜੋ ਵੀ ਹੁੰਦੀ ਹੈ, ਆਇਲਸ ਹੁੰਦੀ ਆ, ਉਹਦੀ ਥਾਂ ਤੇ ਆਪਾਂ IPS ਦੀ ਇਹਦੀ ਤਿਆਰੀ ਕਰੀਏ, ਕੀ ਲੱਗਦਾ?
ਤੁਹਾਨੂੰ ਪਤਾ punjabi ਮੁੰਡੇ ਕਿੱਥੇ ਪੜ੍ਹਦੇ ਆ ਜੀ, ਇੰਨਾ ਇੰਨਾ ਨਹੀਂ ਪੜ੍ਹ ਹੁੰਦਾ ਜੀ।
ਬਈ ਜਨਰਲ ਕੈਟੇਗਰੀ 'ਚ ਹੁਣ ਤੁਸੀਂ ਇਹ ਦੇਖ ਲਓ, ਜਨਰਲ ਕੈਟੇਗਰੀ 'ਚ ਕਿੰਨੇ ਆ ਜਾਂਦੇ ਆ, SC ਹੋ ਗਏ, OBC ਜਿੰਨੇ ਵੀ ਹੈਗਾ ਆਹੀ ਜਾਂਦੇ ਆ।
ਹਾਂ, ਇਹ ਵੀ ਗੱਲ। ਫੀਸਾਂ ਹੀ ਬਹੁਤ ਨੇ ਦੂਏ ਵਾਸਤੇ। ਕੀ ਤੁਹਾਨੂੰ ਲੱਗਦਾ ਹੈ ਵੀ ਜੋ ਆਰਕਸ਼ਣ ਹੈ ਵੀ ਇਹ ਮਤਲਬ ਜੋ ਉਹਦੇ ਫਾਈਨੈਂਸ਼ੀਅਲ ਕੰਡੀਸ਼ਨ ਆ ਉਹਦੇ ਆਧਾਰ ਤੇ ਹੋਣਾ ਚਾਹੀਦਾ, ਜਾਤ ਦੇ ਆਧਾਰ ਤੇ ਨਹੀਂ ਹੋਣਾ ਚਾਹੀਦਾ?
ਨਹੀਂ ਵੀਰ, ਆਪਣੀ ਸਰਕਾਰਾਂ ਦੇ ਕਸੂਰ ਹੈ
ਕਿਉਂਕਿ ਜੱਟ ਵੀ ਕਾਫੀ ਨੇ ਜਿਹੜੇ ਗਰੀਬ ਨੇ ਹਨਾ, ਤੇ ਦੂਈਆਂ ਕਾਸਟਾਂ 'ਚ ਜਿਹੜੇ ਸ਼ਡਿਊਲ ਕਾਸਟ ਜਿਨ੍ਹਾਂ ਨੂੰ ਆਰਕਸ਼ਣ ਮਿਲਦਾ, ਉਹ 'ਚ ਕਈ ਇਹੋ ਜਿਹੇ ਨੇ ਵੀ ਬਹੁਤ ਤਕੜੇ ਨੇ।
ਵੀਰੇ, ਸਾਨੂੰ ਵੀ ਸਮਝਣਾ ਚਾਹੀਦਾ ਕਿ ਜਿਹੜੇ ਹਾਈ ਪੋਸਟ ਵਾਲੇ ਜਿਹੜੇ ਆਫੀਸਰ ਹੋ ਗਏ, ਸਾਡੇ punjabi ਕਿਉਂ ਨਹੀਂ ਹੈਗੇ? ਲੋਕਾਂ ਨੂੰ ਸਮਝਣਾ ਚਾਹੀਦਾ ਇਹ ਗੱਲ ਤਾਂ, ਸਾਨੂੰ ਵੀ ਪਤਾ ਕਿਉਂ ਨਹੀਂ ਹੈਗੇ।
ਹੂੰ ਹੂੰ ਹੂੰ।
ਸਾਡੇ ਬਾਹਰ ਕਹਿੰਦੇ ਕਿ ਬਾਹਰ ਜਾ ਰਿਹਾ, ਉਹ ਸਾਡੀ ਸਰਕਾਰਾਂ ਨਹੀਂ ਇਹੀ ਕਰ ਰਿਹਾ ਵਾ।
ਤੁਹਾਨੂੰ ਪਤਾ punjab ਦਾ ਮਾਹੌਲ ਵੀ ਬਦਲ ਰਿਹਾ ਹੌਲੀ ਹੌਲੀ, ਹੁਣ punjabi ਘੱਟ ਗਿਣਤੀ ਹੋ ਗਈ punjab 'ਚ, ਪਤਾ ਤੁਹਾਨੂੰ ਇਹ ਗੱਲ ਦਾ?
ਹਾਂਜੀ ਹਾਂਜੀ, punjabi
ਜੋ ਤਾਜ਼ਾ ਹਾਲਾਤ ਨੇ ਨਾ, punjab ਦੇ ਵਿੱਚ punjabi 3 ਕਰੋੜ ਨੇ, ਜੋ ਪ੍ਰਵਾਸੀ ਨੇ ਉਹ 5 ਕਰੋੜ ਦੇ ਕਰੀਬ ਹੋ ਚੁੱਕੇ ਨੇ।
ਵੀ ਅਸੀਂ ਕੁੰਬੜੇ, ਤੁਹਾਨੂੰ ਵੀ ਪਤਾ ਖਬਰ ਜਿਹੜੀ ਹੋਈ ਸੀ ਪ੍ਰਵਾਸੀ, ਹੁਣ ਤੁਸੀਂ ਉਹ ਦੇਖੋ ਪ੍ਰਵਾਸੀ ਸਾਰੇ punjabi ਦੇ ਵਿੱਚ ਸਾਡੇ ਬਾਹਰ ਨਹੀਂ ਜਿੰਨੇ ਵੀ ਹੈਗੇ punjabi ਦੇ ਘਰ, ਉਹ ਵੀ ਮੇਰੇ ਤੋਂ ਲਗਾ ਲਓ 30 30 35 ਘਰ ਹੋਣੇ ਬਸ punjabi ਦੇ, ਸਾਰੇ ਉੱਥੇ ਪ੍ਰਵਾਸੀ ਪੀਜੀ ਬਣੀ ਹੋਏ।
ਹੂੰ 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 ਹੂੰ।
ਸਾਰੇ ਪ੍ਰਵਾਸੀ ਪੀਜੀ ਭਰੇ ਹੋਏ ਨੇ।
ਅੱਛਾ, ਵੀ ਜ਼ਿਆਦਾ ਮਾਡਰਨ ਟੱਚ ਕਰਕੇ ਵੀ ਨੁਕਸਾਨ ਹੋਇਆ।
ਮੇਰੇ ਮੋਹਾਲੀ 'ਚ ਵੀਰ ਮੈਂ ਕਹਿ ਰਿਹਾ ਤੁਹਾਨੂੰ 20% ਮਸੋ punjabi ਹੋਣੇ ਜੀ ਸਾਡੇ ਮੋਹਾਲੀ 'ਚ ਜੀ।
ਹਾਂ, ਹੁਣ ਆਹ ਦੇਖ ਲਓ 3v2 ਆ, ਇੱਥੇ ਕਿੰਨੀ ਮੰਡੀਰ ਆ ਕੇ ਤੇਲ ਫੂਕਦੀ ਆ।
ਪਰ ਪਹਿਲਾਂ ਆਪਾਂ ਦੇਖਦੇ ਸੀ ਨਾ ਵੀ ਐਡੀਆਂ ਐਡੀਆਂ ਤਰੱਕੀ ਹੋ ਰਹੀ ਆ, ਪਰ ਉਹ ਤਰੱਕੀ ਦਾ ਮੁੱਲ ਬਹੁਤ ਆਪਾਂ ਨੂੰ ਵੱਡਾ ਤਾਰਨਾ ਪਿਆ ਹਨਾ, ਵੀ ਜਿਹੜਾ ਇੰਨਾ ਨੁਕਸਾਨ ਹੋਇਆ।
ਹਾਂਜੀ, ਜਿਹੜਾ ਇਹ ਭਾਈ ਅੰਮ੍ਰਿਤਪਾਲ ਸਿੰਘ ਜੀ ਉਹਨਾਂ ਨੇ ਜੇਲ੍ਹ ਭੇਜਿਆ ਨਾ ਵੀਰੇ, ਜੇ ਉਹ ਅੱਜ ਇੱਥੇ ਹੁੰਦੇ ਨਾ, ਆਹ ਦੌਰ ਬਹੁਤ ਬਦਲ ਜਾਣਾ, ਹਾਲਾਤ ਹੋਰ ਹੋਣੇ ਸੀ।
ਹੂੰ। ਹਾਲਾਤ ਹੋਰ ਹੋਣੇ ਸੀ।
ਇਹਨਾਂ ਨੂੰ ਪਤਾ ਲੱਗ ਗਿਆ ਵੀਰੇ,
ਕੀ ਲੱਗਦਾ ਉੱਦਾਂ ਦੇ ਨੌਜਵਾਨ ਨੂੰ punjab ਦੀ ਬਾਗਡੋਰ ਆਉਣ ਵਾਲੇ ਟਾਈਮ 'ਚ
ਫਿਰ ਜ਼ਰੂਰ ਆਉਣਾ ਚਾਹੀਦਾ।
ਵੀਰੇ ਉਹਦਾ ਨਸ਼ਾ ਨੇ ਖਤਮ ਕਰ।
punjabi ਸਾਂਭਣਗੇ?
ਉਹਨਾਂ ਨੇ ਜੇ ਅੱਜ ਹੁੰਦੇ ਨਾ, ਆਹ ਨਸ਼ਾ ਬਹੁਤ ਪਰਸੈਂਟ ਘੱਟ ਜਾਣਾ ਸੀਗਾ। ਉਸ ਟਾਈਮ ਵੀ ਬਹੁਤ ਪਰਸੈਂਟ ਨਸ਼ਾ ਘੱਟ ਗਿਆ ਸੀਗਾ, ਮੁੰਡੇ ਪੱਗਾਂ ਬੰਨਣ ਲੱਗ ਗਏ ਸੀਗੇ, ਕੜੇ ਪਾਉਣ ਲੱਗ ਗਏ ਸੀਗੇ।
ਹੂੰ। ਪਰ ਜੇ ਉਹ ਸਰਕਾਰੀ ਏਜੰਸੀਆਂ ਨੇ, ਉਹ ਤਾਂ ਕਹਿੰਦੇ ਉਹ ਗਲਤ ਪਾਸੇ ਨੂੰ ਤੋਰ ਰਹੇ ਨੇ ਨੌਜਵਾਨਾਂ ਨੂੰ।
ਨਹੀਂ ਨਹੀਂ ਨਹੀਂ, ਇਹ ਕਹਿਣ ਦੀਆਂ ਗੱਲਾਂ ਹੁੰਦੀਆਂ ਨਾ।
ਯੂਥ ਕੀ ਸੋਚਦਾ ਉਹਨਾਂ ਬਾਰੇ ਜੇ ਇਹ ਵੀ ਗੱਲ ਕਰੀਏ?
ਯੂਥ ਤਾਂ ਬਸ ਵੀਰੇ ਇਹੀ ਸੋਚਦਾ ਨਾ, ਉਹਨਾਂ ਨੂੰ ਦੇਖਦਾ ਬੰਦਾ ਵੀ ਯਾਰ ਆਈਡਲ ਆ, ਕਿੰਨੀ ਦੁਨੀਆ ਉਹਨਾਂ ਪਿੱਛੇ, ਉਹ ਚੰਗੀਆਂ ਹੀ ਗੱਲਾਂ ਸਿਖਾ ਰਹੇ, ਕਿਸੇ ਨੂੰ ਮਾੜਾ ਤਾਂ ਨਹੀਂ ਕਹਿ ਰਹੇ।
ਹੈਲੋ। ਹੂੰ
ਚਲੋ ਮੰਨਿਆ ਉਹ ਸਰਕਾਰਾਂ ਨਾਲ ਲੜਦੇ ਨੇ, ਹੋਰ ਆਪਣੇ ਹੱਕਾਂ ਲਈ ਉਹ ਲੜ ਰਹੇ ਨੇ, ਕਿਸੇ ਗਲਤ ਗੱਲ ਪਿੱਛੇ ਥੋੜ੍ਹੀ ਲੜੇ ਨੇ।
ਹੂੰ ਹੂੰ। ਧੰਨਵਾਦ ਜੀ। ਕੀ ਕਰਦੇ ਹੋ, ਪੜ੍ਹਦੇ ਹੋ ਤੁਸੀਂ?
ਹਾਂਜੀ, ਨਾਈਨਥ 'ਚ।
ਕਿਹੜੀ ਕਲਾਸ ਦੇ ਵਿੱਚ? 9th ਚ ਹੋ।
ਹਾਂਜੀ, ਵਧੀਆ ਹੈ।
ਕਿਵੇਂ ਚੱਲਦੀ ਹੈ ਪੜ੍ਹਾਈ? ਅੱਗੇ ਕੀ ਸੋਚਿਆ, ਫਿਊਚਰ ਪਲਾਨ ਕੀ ਨੇ ਸਟੱਡੀ ਤੋਂ ਬਾਅਦ?
ਕ੍ਰਿਕਟ ਖੇਲਣਾ। ਕ੍ਰਿਕਟ ਖੇਲਣਾ।
ਮਤਲਬ ਪ੍ਰੋਫੈਸ਼ਨਲੀ ਕ੍ਰਿਕਟ ਖੇਡੋਗੇ?
ਹਾਂਜੀ।
ਹੁਣ ਵੀ ਖੇਡਦੇ ਹੋ?
ਹਾਂਜੀ।
ਠੀਕ ਹੈ, ਮਤਲਬ ਇੱਧਰ ਹੀ ਰਹਿਣਾ ਇੰਡੀਆ ਦੇ ਵਿੱਚ।
ਹਾਂਜੀ ਹਾਂਜੀ।
ਤੇ ਜੋਬ ਓਪਰਚੁਨਿਟੀਆਂ ਕਿਵੇਂ ਦੇਖਦੇ ਹੋ punjab ਦੇ ਵਿੱਚ?
ਇੰਨੀ ਕੁਝ ਖਾਸ ਨਹੀਂ।
है ही नहीं सर, अब तो है ही नहीं।
ਬਹੁਤ ਘੱਟ ਹੈ।
मतलब सर मेरा एक बेटा बड़ा है इससे, वो ऑलरेडी कनाडा में है।
ਹੁਣ ਬਾਹਰ ਬਹੁਤ ਜਾ ਰਿਹਾ ਯੂਥ, ਉਹਦੇ ਪਿੱਛੇ ਤੁਹਾਨੂੰ ਕੀ ਲੱਗ, ਇਹ ਕੀ ਕਾਰਨ ਲੱਗਦਾ ਜੀ ਤੁਹਾਨੂੰ ਵੀ ਕਿਉਂ ਇਹ ਹਾਲਾਤ ਕਿਉਂ ਹੋ ਗਏ?
सर यहाँ पे ना देखो मेहनत ज़्यादा करनी पड़ती है और हमें मतलब उसका उतना बैकअप नहीं मिलता है ना, तो स्टेटस वाइज है ना, ना मनी वाइज।
ਹਾਂਜੀ। ਇਹ ਵੀ ਮਤਲਬ ਇੱਕ ਹੈ ਵੀ ਜੇ ਉਰੇ ਆਪਾਂ 25 ਲੱਖ ਉਰੇ ਲਗਾਈਏ ਤਾਂ ਉਹਦੇ ਡੁੱਬਣ ਦੇ ਚਾਂਸ ਜ਼ਿਆਦਾ ਲੋਕ ਸਮਝਦੇ ਨੇ, ਤੇ ਬਾਹਰ ਜਾ ਕੇ ਲੱਗਦਾ ਮੇਰਾ ਰਿਕਵਰ ਤਾਂ ਹੋ ਜਾਊਗਾ ਜੇ ਜ਼ਿਆਦਾ ਨਹੀਂ ਇਹੀ ਹੈ।
Maximum maximum. Yes sir, maximum chances.
ਪਰ ਹੁਣ ਬਾਹਰ ਦੇ ਵੀ ਹਾਲਾਤ ਇੰਨੇ ਵਧੀਆ ਨਹੀਂ ਰਹੇ ਜੀ।
सर एक्चुअली मेरा बेटा गया मेडिकल में, मेडिकल फील्ड के लिए तो अभी कोई ऐसा वो नहीं हाँ।
ਹਾਂ, ਜੇ ਸਕਿੱਲਸ ਹੈ ਤਾਂ ਫਿਰ ਤਾਂ ਉਹ ਕਰ ਸਕਦਾ, ਜੇ ਮਤਲਬ ਟੈਲੈਂਟ ਹੈ ਬੱਚੇ 'ਚ, ਸਕਿੱਲਸ ਕੀਤੇ ਹੋਏ ਨੇ, ਫਿਰ ਤਾਂ ਹਨਾ ਕਰ ਸਕਦਾ।
नहीं, वहाँ पे सर जैसे अब मेरी तो रेगुलर बात होती है, हालात हैं बुरे, लेकिन वो उनके लिए हैं जो +2 या 10th करके गए हुए हैं।
ਹਾਂਜੀ। ਅੱਛਾ,
जो ग्रेजुएट, हाँ जी, जो ग्रेजुएट गए हैं वो उनके लिए कुछ नहीं है सर।
ਮਤਲਬ ਜੋ ਐਸ਼ ਪ੍ਰਸਤੀ ਵਾਲੇ ਜਾਂ ਮਿਹਨਤ ਨਹੀਂ ਕਰਦੇ। ਅੱਛਾ, ਉਹ ਠੀਕ ਹੈ।
हाँ, वो ठीक है।
ਤੁਸੀਂ ਮਤਲਬ ਪ੍ਰੋਫੈਸ਼ਨਲੀ ਫਿਰ ਕ੍ਰਿਕਟ ਦਾ ਹੀ ਸੋਚਿਆ?
ਹਾਂਜੀ।
ਠੀਕ ਹੈ। ਤੁਹਾਡੇ ਨਾਲ ਦੇ ਜੋ ਸਟੂਡੈਂਟ ਨੇ ਉਹਨਾਂ ਨਾਲ ਗੱਲਬਾਤ ਹੁੰਦੀ ਹੈ ਇਹਦੇ ਬਾਰੇ ਵੀ ਫਿਊਚਰ 'ਚ ਕੀ ਕਰਨਾ?
ਹਾਂਜੀ। ਹਾਂਜੀ, ਉਹ ਸਾਰੇ ਮਤਲਬ ਜਿਹੜੇ ਮੇਰੇ ਨਾਲ ਦੇ ਉਹ ਸਾਰੇ ਸਪੋਰਟਸ 'ਚ ਹੀ ਆ ਵੈਸੇ ਤਾਂ।
ਅੱਛਾ ਜੀ।
ਇੱਕ ਦੋ ਜਣੇ ਆ, ਉਹ ਸੋਚਦੇ ਆ ਕਿ ਮਿਲਟਰੀ 'ਚ ਜਾਣਾ ਹੈ ਵਗੈਰਾ ਵਗੈਰਾ।
ਅੱਛਾ ਜੀ, Thank you.
ਹਾਂਜੀ।
ਠੀਕ ਹੈ ਜੀ। ਕੀ ਕਰਦੇ ਹੋ, ਪੜ੍ਹਦੇ ਹੋ, ਕੀ ਕਰਦੇ ਹੋ?
<laughs> ਨਹੀਂ ਫਿਰ ਯਾਰ, ਐਂ ਹੀ ਘੁੰਮਦੇ ਫਿਰਦੇ ਬਸ।
ਹੈਂ? ਹੈਂ? ਨਹੀਂ, ਕੀ ਮਤਲਬ ਸਟੱਡੀ ਕਰਕੇ ਹਟੇ ਹੋ?
ਹਾਂ, ਸਟੱਡੀ ਤਾਂ ਕੰਪਲੀਟ ਹੋ ਗਈ ਵੀਰੇ।
ਕਿਹੜੀ ਕੀਤੀ ਹੈ?
MA English ਕਰੀ ਵੀਰੇ।
ਠੀਕ ਹੈ। ਹੁਣ ਕਿਵੇਂ ਜੋਬ ਜੂਬ ਹੈ ਨਹੀਂ?
ਜੋਬ 'ਚ ਲੱਗੇ ਵੇ ਜੀ।
ਲੱਗੇ?
ਹਾਂਜੀ, ਹੋਰਟੀਕਲਚਰ 'ਚ ਆਪਣਾ ਹੋਰਟੀਕਲਚਰ ਕੱਚੇ ਆ ਜੀ ਹਾਲੇ ਤਾਂ।
ਕੀ ਜੋਬ 'ਚ ਲੱਗੇ? ਅੱਛਾ, ਕੱਚੇ ਲੱਗੇ।
ਹਾਂਜੀ।
ਕਿਵੇਂ ਦੇਖਦੇ ਹੋ punjab ਦੇ ਵਿੱਚ ਨੌਕਰੀਆਂ ਕਿਵੇਂ ਨੇ ਤੁਹਾਡੇ ਹਿਸਾਬ ਨਾਲ, ਹੈਗੀਆਂ ਨਹੀਂ ਹੈਗੀਆਂ?
<laughs> ਹੈ ਵੀ ਹੈ ਜੀ, ਜਿਹੜੇ ਕਰਨੇ ਵਾਲਿਆਂ ਪਏ ਆਪਣਾ, ਜਿਹਨੇ ਕਰਨੀ ਆ ਤਾਂ ਪ੍ਰਾਈਵੇਟ ਛੋਟੀ ਮੋਟੀ ਵੀ ਕਰ ਸਕਦਾ।
ਆਪਣੇ ਨੌਜਵਾਨ ਜੋ punjabi ਨੇ IPS ਦੀ ਤਿਆਰੀ ਕਰਨ ਨਾਲੋਂ, PCS ਦੀ ਤਿਆਰੀ ਕਰਨ ਨਾਲੋਂ ਹਨਾ, ਅੱਜ ਕੱਲ੍ਹ ਆਇਲਸ ਤੇ PTE ਨੂੰ ਜ਼ਿਆਦਾ ਪਹਿਲ ਦੇ ਰਹੇ ਨੇ, ਉਹਦਾ ਕੀ ਕਾਰਨ ਲੱਗਦਾ ਤੁਹਾਨੂੰ?
ਹਾਂਜੀ।
ਕਿਉਂਕਿ ਤੁਸੀਂ ਨੌਜਵਾਨ ਹੋ, ਤੁਸੀਂ ਜ਼ਿਆਦਾ ਵਧੀਆ ਜਵਾਬ ਦੇ ਸਕਦੇ ਹੋ।
ਇੱਕ ਤਾਂ ਜੀ ਆਪਣਾ ਉਹੀ ਹੋ ਜਾਂਦਾ ਜੀ, ਦੇਖਾ ਦਿਖਾਈ ਜੀ ਬਾਹਰ ਜਾਣੇ ਵਾਲੀ।
ਹਾਂ ਹਾਂ, ਦੇਖਾ ਦੇਖੀ ਇਹ ਵੱਡਾ ਕਾਰਨ ਹੈ ਨਾ।
ਫਿਰ ਹਾਂਜੀ। ਹਾਂਜੀ ਵੀ ਇੱਕ ਆਪਣੇ ਹੁਣ ਐਜੂਕੇਸ਼ਨ ਸਿਸਟਮ ਵੀ ਇੰਨਾ ਉਹ ਨਹੀਂ ਹੈ ਜੀ ਆਪਣਾ, ਕਰਦੇ ਵੀ ਆਪਣੇ ਤਵੱਜੋ ਜੀ ਨਹੀਂ ਦਿੰਦੇ ਪੜ੍ਹਾਈ ਵੱਲ ਬਹੁਤੀ।
ਅੱਛਾ ਜੀ।
ਵੀ ਮੇਨ ਵੀ ਆਪਣਾ ਪੜ੍ਹਨਾ ਹੀ ਹੈ ਜੀ।
ਹਾਂ, ਵੀ ਪੜ੍ਹਾਈ ਦਾ ਮਤਲਬ ਇੰਨਾ ਉਹ ਨਹੀਂ ਹੈਗਾ ਵੀ ਸਕਿੱਲ ਐਜੂਕੇਸ਼ਨ ਜ਼ਿਆਦਾ ਹੋਵੇ ਹਨਾ ਫਿਰ ਜ਼ਿਆਦਾ, ਕਿਉਂਕਿ ਹੁਣ ਜਿਹੜੇ ਬਾਹਰ ਦੇ ਵੀ ਹਾਲਾਤ ਦੇਖਦੇ ਆ ਉਹ ਵੀ ਤਾਂ ਹੀ ਨੇ ਵੀ ਸਕਿੱਲਸ ਨਹੀਂ ਹੈਗੇ ਨੌਜਵਾਨਾਂ 'ਚ ਹਨਾ।
ਹਾਂਜੀ। ਸਕਿੱਲ, ਹਾਂ, ਸਕਿੱਲ, ਹਾਂਜੀ। ਹਾਂਜੀ। ਹਾਂਜੀ।
ਜੇ ਹੁਣ ਤਾਂ ਅੱਜ ਦੀ ਨਾ ਮਾਨਸਾ ਦੀ news ਹੈ ਇੱਕ, 8 ਨਾ ਪੀਅਨ ਦੀਆਂ ਪੋਸਟਾਂ ਨਿਕਲੀਆਂ ਸੀ, ਸ਼ਾਇਦ ਤੁਸੀਂ ਸੁਣੀ ਹੋਵੇ।
ਹਾਂਜੀ।
ਉਹਨੂੰ ਮਤਲਬ ਅਪਲਾਈ ਕਰਨ ਦੇ ਲਈ ਉੱਥੇ ਇੰਟਰਵਿਊ ਦੇ ਲਈ 4000 ਨੌਜਵਾਨ ਪਹੁੰਚਿਆ, ਤੇ ਉਹ ਤੋਂ ਵੀ ਵੱਡੀ ਹੈਰਾਨਗੀ ਦੀ ਤੇ ਨਮੋਸ਼ੀ ਦੀ ਗੱਲ ਇਹ ਹੈ ਕਿ ਉਹਨਾਂ ਦੇ ਵਿੱਚੋਂ ਜ਼ਿਆਦਾਤਰ ਹਾਈ ਕੁਆਲੀਫਾਈਡ ਸੀਗੇ ਹਨਾ, ਜਿਨ੍ਹਾਂ ਦੇ ਵਿੱਚੋਂ MA B.Ed ਜਾਂ MA double MA ਇੱਦਾਂ ਦੇ ਸੀਗੇ।
ਹਾਂਜੀ।
ਵੀ ਇੱਦਾਂ ਦੇ ਹਾਲਾਤ ਕਿਉਂ ਹੋ ਗਏ punjab ਦੇ?
ਵੀ ਯਾਰ ਆਪਣਾ ਯੂਥ ਹੈ ਨਾ ਜਿਹੜਾ, ਪ੍ਰਾਈਵੇਟ ਨੌਕਰੀਆਂ ਵੀ ਨਹੀਂ ਕਰਦਾ। ਹੁਣ ਸਾਡੇ ਨਾਲ ਦੇ ਜਿਹਨਾਂ ਨੂੰ ਜ਼ਰੂਰਤ ਹੈ, ਉਹਨਾਂ ਨੇ ਵੀ 15-20 ਹਜ਼ਾਰ 'ਤੇ ਸ਼ੁਰੂ ਕਰਿਆ ਤਾ ਪ੍ਰਾਈਵੇਟ ਕੰਪਨੀਆਂ 'ਚ ਆਪਣਾ।
ਹੂੰ। ਅੱਛਾ ਜੀ। ਅੱਛਾ ਜੀ।
ਹੁਣ ਉਹਨਾਂ ਦੀ ਸੱਤ ਕਿਤੇ ਦੁੱਗਣੀ ਹੋਈ ਵੀ ਹੈ ਤਨਖਾਹ, ਕਿੱਥੇ ਮੇਰੀ 20 ਆ, ਉਹਦੀ 40-50 ਹਜ਼ਾਰ ਰੁਪਈਆ ਜੀ।
ਅੱਛਾ, ਜੇ ਵੈਸੇ ਦੇਖ ਹਾਂ, ਜੇ ਵੈਸੇ ਦੇਖੀਏ ਵੀ ਸਰਕਾਰੀ ਪਹਿਲਾਂ ਕਿਸੇ ਟਾਈਮ ਲੋਕ ਤਾਂ ਦੋ ਕਾਰਨਾਂ ਕਰਕੇ ਕਰਦੇ ਸੀ, ਵੀ ਇੱਕ ਤਾਂ ਵੀ ਜਦੋਂ ਰਿਟਾਇਰ ਹੋ ਗਏ ਤਾਂ ਸਾਰੀ ਜ਼ਿੰਦਗੀ ਆਰਾਮ ਰਹੂਗਾ, ਉਹ ਤਾਂ ਹੁਣ ਹੈ ਹੀ ਨਹੀਂ ਸਰਕਾਰੀ ਨੌਕਰੀਆਂ 'ਚ, ਪੈਨਸ਼ਨ ਤਾਂ ਹੁਣ ਹੈ ਨਹੀਂ ਗੀ ਹੈ ਨਾ, ਪੈਨਸ਼ਨ ਤਾਂ ਖਤਮ ਹੋ ਗਈ ਸਰਕਾਰੀ ਨੌਕਰੀਆਂ 'ਚ, ਫਿਰ ਪ੍ਰਾਈਵੇਟ ਨੌਕਰੀਆਂ ਕਰ ਲੈਣੀਆਂ ਚਾਹੀਦੀਆਂ ਨੇ।
ਆਪਣੇ ਪ੍ਰਾਈਵੇਟ 'ਚ ਨਹੀਂ ਨਾ ਵੜਦੇ ਜੀ। ਹਾਂਜੀ। ਹਾਂ, ਪੈਨਸ਼ਨ ਤਾਂ ਹੈ ਨਹੀਂ। ਉਹ 'ਚ ਛੇਤੀ ਪਰ ਪੈਸੇ ਆਪਣੇ ਤਨਖਾਹ ਵੀ ਛੇਤੀ ਵੱਧਦੀ ਹੈ ਜੀ, ਥੋੜ੍ਹੇ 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 ਬਹੁਤ ਮਹੀਨਿਆਂ ਬਾਅਦ ਜੀ।
ਹਾਂ, ਤਨਖਾਹ ਛੇਤੀ ਵੱਧ ਜਾਂਦੀ ਹੈ।
ਵੀ ਆਪਣਾ ਚਾਹੇ ਆਪਣੇ ਚਾਰ ਪੈਸੇ ਜੋੜ ਕੇ ਕੋਈ ਆਪਣਾ ਬਿਜ਼ਨਸ ਕਰ ਲਵੇ ਜੀ।
ਹਾਂ, ਤੁਹਾਡੇ ਹਿਸਾਬ ਨਾਲ ਵੀ ਬਿਜ਼ਨਸ ਜ਼ਿਆਦਾ ਵਧੀਆ ਹੁੰਦਾ ਕਿ ਨੌਕਰੀ?
ਉਹੀ ਹੈ ਜੀ। ਬਿਜ਼ਨਸ ਹੀ ਹੁੰਦਾ ਜੀ ਵੈਸੇ, ਜੇ ਆਪਣਾ ਮਨ ਹੈ ਜੀ, ਆਪਣਾ ਮਿਹਨਤ ਕਰਨੇ ਵਾਲੇ ਬੰਦੇ ਜੀ ਆਪਾਂ।
ਬਿਜ਼ਨਸ 'ਚ ਤਰੱਕੀ ਜ਼ਿਆਦਾ ਕਰ ਸਕਦਾ ਬੰਦਾ, ਹਨਾ?
ਤਰੱਕੀ ਦਾ ਜ਼ਿਆਦਾ ਜੀ, ਹਾਂਜੀ।
Thank you ਜੀ। ਸੋ ਦੋਸਤੋ, ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? ਤੁਹਾਨੂੰ ਕੀ ਲੱਗਦਾ ਹੈ, ਕੀ ਕਮੀਆਂ ਜੋ ਨੌਜਵਾਨ ਵਿਦੇਸ਼ਾਂ ਵੱਲ ਨੂੰ ਰੁੱਖ ਕਰ ਰਿਹਾ ਹੈ ਤੇ punjab ਦੇ ਵਿੱਚ ਜੋਬ ਓਪਰਚੁਨਿਟੀਆਂ ਜੋ ਘਟ ਰਹੀਆਂ ਨੇ, ਪਰ ਉੱਥੇ ਹੀ ਜੋ ਪ੍ਰਵਾਸੀ ਨੇ ਉਹ punjab ਦੇ ਵਿੱਚ ਵਧੀਆ ਜ਼ਮੀਨਾਂ ਵੀ ਲੈ ਰਹੇ ਨੇ, ਮਕਾਨ ਵੀ ਬਣਾ ਰਹੇ ਨੇ। ਇਸ ਦੇ ਪਿੱਛੇ ਤੁਹਾਨੂੰ ਕੀ ਫਰਕ ਲੱਗਦਾ ਹੈ, ਜਰੂਰ ਕਮੈਂਟ ਕਰਕੇ ਦੱਸਣਾ ਤੇ ਤੁਹਾਨੂੰ ਇਹ ਮੁੱਦੇ ਤੇ ਵੀਡੀਓ ਕਿਸ ਤਰ੍ਹਾਂ ਲੱਗੀ ਜਰੂਰ ਕਮੈਂਟ ਕਰਨਾ। ਕੋਈ ਸੁਝਾਅ ਹੋਵੇ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ ਤੇ ਸਾਡੇ ਇੰਸਟਾਗ੍ਰਾਮ ਤੇ ਫੇਸਬੁੱਕ ਪੇਜ ਅਕਾਊਂਟ ਨੂੰ ਵੀ ਜਰੂਰ ਲਾਈਕ ਫੋਲੋ ਕਰ ਲੈਣਾ। ਸੋ ਇਸ ਖਾਸ ਵੀਡੀਓ ਵਿੱਚ ਇੰਨਾ ਹੀ, ਮਿਲਾਂਗੇ ਜਲਦ ਕਿਸੇ ਹੋਰ ਅਪਡੇਟ ਦੇ ਨਾਲ। ਤੁਸੀਂ ਬਣੇ ਰਹਿਣਾ Unlimited Gyan ਦੇ ਨਾਲ ਤੇ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ, ਧੰਨਵਾਦ।